ਕਿਉਂਕਿ ਪਾਤਸ਼ਾਹ ਨੇ ਬਚਨ ਕਿਹਾ, ਭਾਈ ਰੋਸ ਕਰਕੇ ਰੋਣਾ ਨਹੀਂ ਹੈ ਵੀ ਇਹ ਰੱਬ ਨੇ ਮਾੜਾ ਕੀਤਾ, ਕਿਉਂਕਿ ਦੋ ਤਰ੍ਹਾਂ ਦਾ ਰੋਣਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੰਤ ਵੇਲੇ ਫਿਰ ਹੁਕਮ ਕੀਤਾ, ਬਾਣੀ ਵਿੱਚ ਪਾਤਸ਼ਾਹ ਨੇ ਸਭ ਕੁਝ ਲਿਖਵਾਇਆ। ਅੰਤੇ ਸਤਿਗੁਰ ਬੋਲਿਆ। ਚੁਰਾਨਵੇਂ ਸਾਲ ਦੀ ਉਮਰ ਵਿੱਚ ਫਿਰ ਗੁਰੂ ਅਮਰਦਾਸ ਮਹਾਰਾਜ ਸਰੀਰ ਛੱਡਣ ਲੱਗੇ ਬੋਲੇ। ਤਾਂ ਪਾਤਸ਼ਾਹ ਨੇ ਲਿਖਿਆ, ਸਤਿਗੁਰ ਭਾਣੇ ਆਪਣੇ ਵਹਿ ਪਰਵਾਰ ਸਦਾਇਆ। ਸਾਰਾ ਪਰਿਵਾਰ ਸੱਦਿਆ, ਪੁੱਤ ਧੀਆਂ ਜਵਾਈ ਪੁੱਤਰ ਭਤੀਜੇ ਸਭ ਇਕੱਠੇ ਕਰ ਲਏ। ਸਤਿਗੁਰ ਭਾਣੇ ਆਪਣੇ ਵਹਿ ਪਰਵਾਰ ਸਦਾਇਆ। ਹੁਕਮ ਕੀਤਾ, ਮਤ ਮੈਂ ਪਿੱਛੇ ਕੋਈ ਰੋਵਸੀ। ਕਹਿੰਦੇ ਭਾਈ ਰੋਇਓ ਨਾ, ਸੋ ਮੈਂ ਮੂਲ ਨ ਭਾਇਆ। ਹੁਣ ਪਰਿਵਾਰ ਨੇ ਤਾਂ ਸਵਾਲ ਕਰਨਾ ਸੀ, ਮਹਾਰਾਜ ਰੋਣਾ ਕਿਉਂ ਨਹੀਂ ਹੈ? ਨਾਲੇ ਰੋਣਾ ਜਿਹੜਾ ਹੈ ਉਹ ਬੰਦੇ ਦੇ ਵੱਸ ਨਹੀਂ ਹੈ, ਉਹ ਕੁਦਰਤੀ ਤੌਰ ਤੇ ਜਿੰਨਾ ਜਿੰਨਾ ਕਿਸੇ ਦਾ ਰਿਸ਼ਤਾ ਹੈ ਉਹਨਾਂ ਉਹਨਾਂ ਭਾਈ ਉਹਨੂੰ ਵਿਰਾਗ ਆਉਂਦਾ, ਉਹਨਾਂ ਉਹਨਾਂ ਉਹਦਾ ਸਨੇਹ ਜਿੰਨਾ ਬਣਿਆ ਹੋਇਆ ਉਹਨਾਂ ਨੂੰ ਰੋਣਾ ਵੀ ਆਉਂਦਾ। ਤਾਂ ਪਰਿਵਾਰ ਵਾਲਿਆਂ ਨੇ ਕਿਹਾ, ਮਹਾਰਾਜ ਰੋਣਾ ਰੋਕਣਾ ਤਾਂ ਸਾਡੇ ਵੱਸ ਵਿੱਚ ਨਹੀਂ ਹੈ। ਫਿਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਭਾਈ ਦੋ ਤਰ੍ਹਾਂ ਦਾ ਰੋਣਾ ਹੈ। ਇੱਕ ਰੋਣਾ ਹੈ ਕਿਸੇ ਰਿਸ਼ਤੇ ਦੇ ਉਪਕਾਰ ਚੇਤੇ ਕਰਕੇ ਆਪਣੇ ਆਪ ਅੰਦਰੋਂ ਵਿਰਾਗ ਆਉਂਦਾ। ਇੱਕ ਰੋਣਾ ਉਹ ਹੈ ਜਿਹਦੇ ਵਿੱਚ ਲੋਕ ਰੱਬ ਨਾਲ ਰੋਸ ਕਰਨ ਲੱਗ ਪੈਂਦੇ, ਰੱਬਾ ਤੂੰ ਬਹੁਤ ਮਾੜਾ ਕੀਤਾ, ਰੱਬਾ ਤੂੰ ਚੰਗਾ ਨਹੀਂ ਕੀਤਾ, ਰੱਬ ਨੇ ਆ ਸਾਡੇ ਤੋਂ ਬਦਲਾ ਲੈ ਲਿਆ, ਰੱਬ ਨੇ ਸਾਨੂੰ ਆਹ ਕੀਤਾ। ਕਹਿੰਦੇ ਭਾਈ ਉਹ ਰੱਬ ਨਾਲ ਰੋਸ ਕਰਕੇ ਨਹੀਂ ਰੋਣਾ, ਉਹ ਕਿਸੇ ਦੇ ਵੱਸ ਨਹੀਂ ਹੈ। ਪਿਓ ਮਰਨ ਉੱਤੇ ਧੀਆਂ ਤੇ ਪੁੱਤਾਂ ਦੀਆਂ ਅੱਖਾਂ ਵਿੱਚ ਰੋਣਾ ਨਾ ਆਵੇ, ਇਹ ਹੋਏ ਨਹੀਂ ਸਕਦਾ। ਔਰ ਬਾਦਸ਼ਾਹ ਕਹਿੰਦੇ ਦੂਜਾ ਰੋਣਾ ਹੈ ਰੋਸ ਕਰਨਾ, ਕਹਿੰਦੇ ਰੱਬ ਨਾਲ ਰੋਸ ਨਾ ਕਰਿਓ। ਉਤੋਂ ਫਿਰ ਮਹਾਰਾਜ ਨੇ ਰੋਕਿਆ, ਸਤਿਗੁਰ ਭਾਣੇ ਆਪਣੇ ਵੈ ਪਰਵਾਰ ਸਦਾਇਆ। ਸਭ ਨੂੰ ਸੱਦ ਕੇ ਕੀ ਕਿਹਾ? ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਮਹਾਰਾਜ ਫਿਰ ਕੀ ਕਰਨਾ? ਮਿਤ ਪੈਜੈ ਮਿਤ ਵਿਗਸੈ ਜਿਸ ਮਿਤ ਕੀ ਪੈਜ ਭਾਵੈ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਹਰ ਸਤਿਗੁਰੂ ਪਹਿਨਾਵੇ। ਅੰਤੇ ਸਤਿਗੁਰ ਬੋਲੇ।
ਫਿਰ ਮਹਾਰਾਜ ਅੰਤ ਵੇਲੇ ਬੋਲੇ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ। ਕਿਸੋ ਗੋਪਾਲ ਪੰਡਿਤ ਸੱਦਿਓ, ਹਰ ਹਰ katha ਪੜੈ ਪੁਰਾਣ ਜੀਉ। ਕਹਿੰਦੇ ਭਾਈ ਰੱਬ ਦੇ ਹੁਕਮ ਦੀ ਬਹਿ ਕੇ ਵਿਚਾਰ ਕਰਿਓ, ਇਹ ਰੱਬ ਨੂੰ ਵੀ ਚੰਗਾ ਲੱਗੇਗਾ, ਇਹ ਸਾਨੂੰ ਵੀ ਰੱਬ ਦੀ ਦਰਗਾਹ ਚੰਗਾ ਲੱਗੇਗਾ। ਤੁਸੀਂ ਸਿਰਫ ਹੁਕਮ ਦੀ ਵਿਚਾਰ ਕਰਨੀ, ਰੱਬ ਨਾਲ ਰੋਸ ਨਹੀਂ ਕਰਨਾ। ਹਾਂ, ਬਾਹਰੀ ਤੌਰ ਤੇ ਵੈਰਾਗ ਆਉਣਾ ਜਿਹੜਾ ਹੈ ਉਹ ਸਾਧ ਸੰਗਤ ਦੁਨਿਆਵੀ ਤੌਰ ਤੇ ਜਿੰਨਾ ਜਿੰਨਾ ਕਿਸੇ ਦਾ ਰਿਸ਼ਤਾ ਉਹਨਾਂ ਉਹਨਾਂ ਨੂੰ ਰੋਣਾ ਆਉਂਦਾ। ਜਿੰਨਾ ਜਿੰਨਾ ਕਿਸੇ ਦਾ ਰਿਸ਼ਤੇਦਾਰੀ ਦਾ ਗਹਿਰਾ ਸੰਬੰਧ ਹੈ ਉਹਨਾਂ ਉਹਨਾਂ ਉਹਨੂੰ ਵੈਰਾਗ ਆਉਂਦਾ ਹੈ। ਇਹ ਬਾਹਰੀ ਤੌਰ ਤੇ ਕੋਈ ਪਖੰਡ ਨਹੀਂ ਹੈ। ਤੁਸੀਂ ਸਾਧ ਸੰਗਤ ਪੜ੍ਹੇ ਲਿਖੇ ਬੈਠੇ ਹੋ, ਰੋਜ਼ ਅਖਬਾਰਾਂ ਵਿੱਚ, ਟੈਲੀਵਿਜ਼ਨ ਵਿੱਚ ਖਬਰਾਂ ਪੜ੍ਹਦੇ ਹੋ, ਕਿਸੇ ਦੀ ਖਬਰ ਪੜ੍ਹ ਕੇ ਕੋਈ ਰੋਂਦਾ? ਆ ਥੋੜ੍ਹੇ ਦਿਨ ਪਹਿਲਾਂ ਇੱਕੋ ਪਰਿਵਾਰ ਦੇ ਛੇ ਤੇ ਸੱਤ ਜੀ, ਜਿਹੜੀ ਪੂਰੀ ਗੱਡੀ ਹਿਮਾਚਲ ਨੂੰ ਜਾਂਦਿਆਂ ਇਨੋਵਾ ਖੱਡ ਵਿੱਚ ਰੁੜ ਗਈ ਹੈ, ਮੀਂਹ ਜਿਸ ਦਿਨ ਬਹੁਤ ਤੇਜ਼ ਆਇਆ ਥੋੜ੍ਹੇ ਦਿਨ ਪਹਿਲਾਂ, ਤੋਂ ਇੱਕੋ ਪਰਿਵਾਰ ਦੇ ਛੇ ਸੱਤ ਮੈਂਬਰ ਸੀ, ਗਿਆਰਾਂ ਬੰਦੇ ਉਹਦੇ ਵਿੱਚ ਸੀ ਔਰ ਗਿਆਰਾਂ ਦੇ ਗਿਆਰਾਂ ਸਾਧ ਸੰਗਤ ਉਹਨਾਂ ਦੀ ਮੌਤ ਹੋ ਗਈ। ਆਪਾਂ ਖਬਰ ਪੜ੍ਹੀ, ਫੇਸਬੁੱਕ ਤੇ ਵੇਖੀ, ਅਖਬਾਰਾਂ 'ਚ ਵੇਖਿਆ, ਕੋਈ ਬੰਦਾ ਰੋਇਆ ਖਬਰ ਪੜ੍ਹ ਕੇ? ਰੋਣਾ ਉਹਨੂੰ ਆਉਂਦਾ ਜਿਹਦਾ ਕੋਈ ਸੰਬੰਧ ਹੈ, ਰੋਣਾ ਉਹਨੂੰ ਆਉਂਦਾ ਜਿਹਦਾ ਕੋਈ ਰਿਸ਼ਤਾ ਹੈ ਭਾਈ, ਜਿਹਦੇ ਨਾਲ ਕੋਈ ਉਪਕਾਰ, ਕੋਈ ਪਰਉਪਕਾਰ ਕੀਤਾ ਹੋਇਆ ਹੈ, ਉਹਦੇ ਅੰਦਰ ਉਹ ਰੋਣਾ ਵੈਰਾਗ ਆਪਣੇ ਆਪ ਆਉਂਦਾ ਹੈ। ਉਮਰ ਭਾਵੇਂ ਕਿੰਨੀ ਵੀ ਹੋ ਜਾਏ, ਇਹ ਹੋ ਹੀ ਨਹੀਂ ਸਕਦਾ ਕਿ ਮਾਂ ਪਿਓ ਦੇ ਜਾਣ ਉੱਤੇ ਪੁੱਤਾਂ ਧੀਆਂ ਨੂੰ ਰੋਣਾ ਨਾ ਆਵੇ। ਮੈਂ ਇਸ ਤਰ੍ਹਾਂ ਦੇ ਪਰਿਵਾਰ ਵੇਖੇ ਜਿੱਥੇ ਤੀਹ ਤੀਹ ਸਾਲ ਲੋਕ ਮਿਲੇ ਨਹੀਂ ਪਰਿਵਾਰਾਂ ਨੂੰ ਆਪਸ ਵਿੱਚ, ਪਰ ਜਦੋਂ ਤੀਹਾਂ ਸਾਲਾਂ ਬਾਅਦ ਵੀ ਖਬਰ ਮਿਲੀ ਕਿ ਮਾਂ ਮਰ ਗਈ ਹੈ ਜਾਂ ਪਿਓ ਮੁੱਕ ਗਿਆ, ਉਹ ਬੰਦੇ ਮੈਂ ਰੋਂਦੇ ਵੇਖੇ। ਜ਼ਮੀਨ ਦੇ ਝਗੜੇ ਕਰਕੇ ਤੀਹ ਤੀਹ ਸਾਲ ਮਿਲੇ ਨਹੀਂ ਆਪਸ ਵਿੱਚ, ਪਰ ਜਿੱਦਣ ਪਿਓ ਮਰਿਆ ਉਦਣ ਉਹ ਬੰਦੇ ਵੀ ਰੋ ਰਹੇ ਸੀ, ਕਿਉਂਕਿ ਦੁਨਿਆਵੀ ਤੌਰ ਤੇ ਰਿਸ਼ਤਾ ਇਸ ਤਰ੍ਹਾਂ ਦਾ, ਇਸ ਰੋਣੇ ਨੂੰ ਰੋਕਿਆ ਨਹੀਂ ਜਾ ਸਕਦਾ। ਫਿਰ ਪਾਤਸ਼ਾਹ ਨੇ ਬਚਨ ਕਹੇ, ਭਾਈ ਰੱਬ ਦੀ ਹੁਕਮ ਦੀ ਵਿਚਾਰ ਕਰਿਓ ਭਾਈ, ਬਹਿ ਕੇ ਰੱਬ ਨਾਲ ਰੋਸ ਨਾ ਕਰਿਓ ਕੋਈ ਵੀ। ਹੁਣ ਆਪਾਂ ਵਿਚਾਰ ਕਰਨ ਵਾਸਤੇ ਬੈਠੇ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਦਾ ਹੁਕਮ ਹੈ, ਇਹ ਕੋਈ ਰੀਤੀ ਰਿਵਾਜ ਰਸਮ ਨਹੀਂ ਹੈ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਉਦੋਂ ਭਾਈ ਬਹਿ ਕੇ ਹੁਕਮ ਦੀ ਵਿਚਾਰ ਕਰਨੀ, ਰੱਬ ਦੇ ਹੁਕਮ ਨੂੰ ਮੰਨਣਾ। ਹੁਕਮ ਕੀ ਹੈ ਉਹਨੂੰ ਆਪਾਂ ਬੁੱਝਣ ਵਾਸਤੇ ਬੈਠੇ।
ਦੁਨਿਆਵੀ ਤੌਰ ਤੇ ਜਿਹਨੂੰ ਲੋਕ ਮੌਤ ਕਹਿੰਦੇ ਨੇ, ਡੈਥ ਕਹਿੰਦੇ ਨੇ, ਜਦੋਂ ਤੁਸੀਂ ਗੁਰਮਤਿ ਵਿੱਚ ਜਾ ਕੇ ਵੇਖੋਗੇ ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਮੌਤ ਦੀ ਵਿਆਖਿਆ ਬਹੁਤ ਕੀਤੀ ਬਾਣੀ ਵਿੱਚ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਤਕਰੀਬਨ ਅੱਸੀ ਪਰਸੈਂਟ ਬਾਣੀ ਮੌਤ ਉੱਤੇ ਉਚਾਰਨ ਕੀਤੀ ਹੈ। ਹਰ ਅੰਗ ਉੱਤੇ ਮੌਤ ਦਾ ਕੋਈ ਨਾ ਕੋਈ ਸ਼ਬਦ ਹੈ। ਉਹਦਾ ਰੀਜ਼ਨ, ਉਹਦਾ ਕਾਰਨ ਇਹ ਹੈ ਕਿ ਦੁਨੀਆ ਦੀ ਇਹ ਅਟੱਲ ਸਚਾਈ ਹੈ, ਜੋ ਸੰਸਾਰ ਵਿੱਚ ਆਇਆ ਉਹਨੇ ਇੱਕ ਦਿਨ ਦੁਨੀਆ ਤੋਂ ਜਾਣਾ ਹੀ ਜਾਣਾ ਹੈ, ਪਰ ਲੋਕ ਇਸ ਸਚਾਈ ਨੂੰ ਮੰਨਣ ਲਈ ਤਿਆਰ ਨਹੀਂ, ਕਿਉਂਕਿ ਬੰਦਾ ਮੌਤ ਦੇ ਨਾਮ ਤੋਂ ਡਰਦਾ ਹੈ। ਕੋਈ ਵੀ ਦੁਨੀਆ ਵਿੱਚ ਆ ਕੇ ਬੰਦਾ ਮਰਨਾ ਨਹੀਂ ਚਾਹੁੰਦਾ। ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਕੋਈ ਬੰਦਾ ਜੀਵਨ ਜੀ ਕੇ ਰੱਜਦਾ? ਅੱਸੀ ਸਾਲ ਉਮਰ ਹੋ ਜਾਏ, ਸੌ ਸਾਲ ਉਮਰ ਹੋ ਜਾਏ, ਸਵਾ ਸੌ ਸਾਲ ਉਮਰ ਹੋ ਜਾਏ, ਬੰਦਾ ਮਰਨਾ ਨਹੀਂ ਚਾਹੁੰਦਾ। ਹਾਂ, ਜੇ ਕੋਈ ਬਹੁਤ ਦੁਖੀ ਹੋ ਜਾਏ ਸਰੀਰ ਕਰਕੇ, ਫਿਰ ਭਾਵੇਂ ਰੱਬ ਕੋਲੋਂ ਮੌਤ ਮੰਗ ਲੈ, ਨਹੀਂ ਤਾਂ ਤੰਦਰੁਸਤੀ ਚੱਲਦੀ ਕੋਈ ਮਰਨਾ ਨਹੀਂ ਚਾਹੁੰਦਾ ਦੁਨੀਆ 'ਚ। ਹਰ ਬੰਦਾ ਚਾਹੁੰਦਾ ਉਮਰ ਹੋਰ ਵੱਧ ਜਾਏ। ਇਸ ਲਈ ਪਾਤਸ਼ਾਹ ਕਹਿੰਦੇ ਭਾਈ ਮੌਤ ਇੱਕ ਸੱਚਾਈ ਹੈ, ਉਹਨੂੰ ਪ੍ਰਵਾਨ ਕਰਨਾ ਪੈਂਦਾ। ਹਾਂ, ਮੌਤ ਦੀ ਚਿੰਤਾ ਨਾ ਕਰੋ, ਮੌਤ ਨੂੰ ਚੇਤੇ ਜ਼ਰੂਰ ਰੱਖੋ। ਮੌਤ ਦੀ ਚਿੰਤਾ ਕਰਨ ਨਾਲ ਤੁਸੀਂ ਰੋਗੀ ਹੋ ਸਕਦੇ ਹੋ, ਮੌਤ ਦੀ ਚਿੰਤਾ ਕਰਨ ਨਾਲ ਵਕਤ ਤੋਂ ਪਹਿਲਾਂ ਸਰੀਰ ਮਰ ਸਕਦਾ ਹੈ, ਮੌਤ ਦੀ ਚਿੰਤਾ ਕਰਨ ਨਾਲ ਬੰਦਾ ਰੋਗ ਗ੍ਰਸਿਆ ਜਾ ਸਕਦਾ ਹੈ, ਪਰ ਮੌਤ ਚੇਤੇ ਰੱਖਣ ਨਾਲ ਰੱਬ ਦਾ ਨਾਮ ਚੇਤੇ ਆਉਂਦਾ ਹੈ। ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਵੀ ਚੇਤੇ ਰਹੇਗਾ। ਜਿਹਨੂੰ ਮਰਨਾ ਯਾਦ ਉਹ ਕਿਸੇ ਨਾਲ ਬੇਈਮਾਨੀ ਨਹੀਂ ਕਰੇਗਾ, ਜਿਹਨੂੰ ਮਰਨਾ ਯਾਦ ਹੈ ਉਹ ਧੋਖਾ ਨਹੀਂ ਕਰੇਗਾ, ਜਿਹਨੂੰ ਮਰਨਾ ਯਾਦ ਹੈ ਉਹ ਕੋਈ ਵੀ ਦੁਨੀਆ ਵਿੱਚ ਪਾਪ ਕਰਮ ਨਹੀਂ ਕਰੇਗਾ। ਇਸ ਲਈ ਪਾਤਸ਼ਾਹ ਕਹਿੰਦੇ ਭਾਈ ਤੂੰ ਮਰਨਾ ਯਾਦ ਰੱਖ, ਮੌਤ ਦੀ ਚਿੰਤਾ ਨਾ ਕਰ, ਬਸ ਚੇਤੇ ਰੱਖਿਆ ਕਰ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕਹੇ, ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਜੇ ਕੋਈ ਅਨਹੋਣੀ ਹੋਵੇ ਉਹਦੀ ਚਿੰਤਾ ਕਰੋ ਵੀ ਯਾਰ ਮੇਰੇ ਨਾਲ ਹੋ ਗਈ ਹੈ, ਉਹਦੇ ਨਾਲ ਨਹੀਂ ਹੋਈ। ਮੌਤ ਤਾਂ ਉਹ ਹੈ ਵੀ ਸਾਰਿਆਂ ਨਾਲ ਹੀ ਹੋਣੀ। ਆਪਾਂ ਜਿੰਨੇ ਹੁਣ ਵੀ ਬੈਠੇ ਆ, ਕੋਈ ਬੰਦਾ ਦਾਅਵਾ ਕਰ ਸਕਦਾ ਮੈਂ ਨਹੀਂ ਮਰਨਾ? ਨਾ, ਸੰਸਾਰ 'ਚ ਜਿੰਨੇ ਵੀ ਆਪਾਂ ਆਏ, ਮੌਤ ਦੀ ਚਿੰਤਾ ਇਸ ਲਈ ਨਹੀਂ ਕਿਉਂਕਿ ਅਨਹੋਣੀ ਨਹੀਂ ਹੈ, ਇਹ ਤਾਂ ਹੋਣੀ ਹੈ ਭਾਈ, ਇਹਨੇ ਤਾਂ ਹੋ ਕੇ ਰਹਿਣਾ। ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ, ਇਹਨੇ ਆਉਣਾ ਹੀ ਆਉਣਾ, ਇਹਨੂੰ ਕੌਣ ਰੋਕ ਸਕਦਾ? ਇਹ ਤਾਂ ਹਰ ਵਕਤ ਘੜੀ ਪਲ ਕਰਕੇ, ਮਿੰਟ ਕਰਕੇ, ਘੰਟਿਆਂ ਕਰਕੇ, ਦਿਨ ਰਾਤ ਕਰਕੇ ਆਪਾਂ ਮੌਤ ਦੇ ਨੇੜੇ ਹੋ ਰਹੇ। ਇਹਨੂੰ ਮਹਿਸੂਸ ਕਰਿਓ ਕਦੇ, ਆਪਾਂ ਮੌਤ ਵੱਲ ਨੇੜੇ ਹੋ ਰਹੇ ਮੌਤ ਦੇ। ਅੱਛਾ, ਸਵੇਰ ਤੋਂ ਨੀਂਦ ਚੋਂ ਜਾਗ ਖੁੱਲੀ ਹੈ, ਲੇਟ ਤੋਂ ਲੇਟ ਤੁਸੀਂ ਛੇ ਵਜੇ ਉੱਠੇ ਹੋਵੋਗੇ।
ਊਂ ਜਿਹੜੇ ਕੰਮਕਾਰ ਵਾਲੇ ਬੰਦੇ ਉਹ ਚਾਰ ਵਜੇ ਵੀ ਉੱਠ ਖੜਦੇ ਨੇ। ਊਂ ਦੁਨਿਆਵੀ ਤੌਰ ਤੇ ਗ੍ਰਸਤੀ ਬੰਦਾ ਕੋਈ ਲੇਟ ਹੋਵੇ ਛੇ ਵਜੇ ਉੱਠਦਾ। ਹੁਣ ਦੁਪਹਿਰ ਦੇ ਸਾਢੇ ਬਾਰਾਂ ਵੱਜ ਗਏ ਨੇ, ਸ਼ਾਇਦ ਸਾਢੇ ਛੇ ਘੰਟੇ ਉਮਰ ਲੰਘ ਗਈ ਹੈ। ਤੁਸੀਂ ਲੱਖਾਂ ਰੁਪਈਆ ਦੇ ਕੇ ਇਹਨੂੰ ਵਾਪਸ ਨਹੀਂ ਕਰ ਸਕਦੇ। ਕੋਈ ਬੰਦਾ ਕਹੇ ਨਾ ਮੇਰੇ ਕੋਲੋਂ ਦੋ ਲੱਖ ਰੁਪਈਆ ਲੈ ਲਓ, ਮੈਨੂੰ ਛੇ ਘੰਟੇ ਦੀ ਉਮਰ ਰੱਬ ਹੋਰ ਦੇ ਦੇਵੇ, ਨਹੀਂ ਮਿਲਣੀ। ਇਹ ਜਿਹੜੀ ਉਮਰ ਲੰਘ ਗਈ ਹੈ ਇਹ ਵਾਪਸ ਨਹੀਂ ਆਉਣੀ। ਆਪਾਂ ਛੇ ਘੰਟੇ ਸਵੇਰ ਤੋਂ ਆਪਣੀ ਉਮਰ ਘਟੀ ਹੈ ਸਾਰਿਆਂ ਦੀ, ਸ਼ਾਮਾਂ ਪੈਣੀਆਂ ਛੇ ਘੰਟੇ ਹੋਰ ਘਟ ਜਾਣੇ। ਇਹਨੂੰ ਮਹਾਰਾਜ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ। ਭਾਈ ਤੇਰੀ ਉਮਰ ਘਟ ਰਹੀ ਹੈ, ਦਿਨ ਕਰਕੇ, ਪਹਿਰ ਕਰਕੇ, ਰਾਤ ਕਰਕੇ ਤੇਰੀ ਉਮਰ ਘਟਦੀ। ਜਿੰਨੀ ਕੱਲ ਸੀ ਉਨੀ ਅੱਜ ਥੋੜੀ ਹੈ। ਜਿੰਨੀ ਅੱਜ ਉਮਰ ਆਪਣੀ ਬਚੀ ਹੈ ਉਹ ਕੱਲ ਨੂੰ ਨਹੀਂ ਬਚਣੀ, ਇੱਕ ਦਿਨ ਘਟ ਜਾਣਾ ਕੱਲ ਨੂੰ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬੱਧਕ ਜਿਉ, ਕਹੋ ਕਵਣ ਵਿਦ ਕੀਜੈ। ਕਹਿੰਦੇ ਭਾਈ ਮੌਤ ਤਾਂ ਸ਼ਿਕਾਰੀ ਬਣ ਕੇ ਘੁੰਮ ਰਹੀ ਹੈ, ਤੂੰ ਮੌਤ ਦੇ ਨੇੜੇ ਹੋ ਰਿਹਾ ਹੈ। ਜਿੱਦਣ ਉਹਦੇ ਨਿਸ਼ਾਨੇ ਵਿੱਚ ਤੇਰੀ ਉਮਰ ਪੂਰੀ ਹੋ ਗਈ ਉਦਣ ਤੈਨੂੰ ਜਾਣਾ ਪੈਣਾ। ਇਸ ਲਈ ਮੌਤ ਇੱਕ ਅਟੱਲ ਸਚਾਈ ਹੈ, ਇਹਨੂੰ ਦੁਨੀਆ 'ਚ ਕੋਈ ਬਦਲ ਨਹੀਂ ਸਕਦਾ। ਆਪਾਂ ਤਾਂ ਆਮ ਲੋਕ ਹਾਂ, ਦੁਨਿਆਵੀ ਬੰਦੇ, ਜਿਨ੍ਹਾਂ ਨੂੰ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਘੜੀ ਨੂੰ ਕੀ ਹੋ ਜਾਣਾ, ਪਲ ਨੂੰ ਕੀ ਹੋਣਾ, ਦੋ ਘੰਟਿਆਂ ਨੂੰ ਕੀ ਹੋਣਾ, ਆਪਾਂ ਨੂੰ ਨਹੀਂ ਪਤਾ। ਇਸ ਧਰਤੀ ਤੇ ਉਹ ਬੰਦੇ ਵੀ ਹੋਏ ਜਿਨ੍ਹਾਂ ਨੂੰ ਵੀਹ ਵੀਹ ਸਾਲ ਪਹਿਲਾਂ ਪਤਾ ਲੱਗ ਗਿਆ ਵੀ ਕੀ ਹੋਣਾ। ਵੀਹ ਵੀਹ ਸਾਲ ਪਹਿਲਾਂ ਪਤਾ ਲੱਗ ਗਿਆ ਵੀ ਕੀ ਹੋਣਾ, ਵੀਹ ਸਾਲ ਪਹਿਲਾਂ ਪਤਾ ਲੱਗ ਗਿਆ ਕਿ ਮੌਤ ਕਿਵੇਂ ਆਉਣੀ ਹੈ। ਵੀਹ ਸਾਲ ਪਹਿਲਾਂ ਪਤਾ ਕਰਵਾ ਲਿਆ ਮੇਰੀ ਮੌਤ ਦਾ ਕਾਰਨ ਕੀ ਹੈ। ਉਹ ਬੰਦੇ ਵੀ ਬਚ ਨਹੀਂ ਸਕੇ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਰਾਣਾ ਰਾਓ ਨਾ ਕੋ ਰਹਿ, ਰੰਗ ਨਾ ਤੁੰਗ ਫਕੀਰ। ਨਾ ਇੱਥੇ ਕੋਈ ਫਕੀਰ ਬਚਿਆ, ਨਾ ਕੋਈ ਰਾਜਾ ਰਾਣਾ ਬਚਿਆ। ਪੜੋ, ਰਾਣਾ ਰਾਓ ਨਾ ਕੋ ਰਹਿ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਧੀਰ। ਕਹਿੰਦੇ ਆਪੋ ਆਪਣੀ ਵਾਰੀ ਹੈ, ਸਭ ਜਾ ਰਹੇ ਨੇ ਦੁਨੀਆ। ਕੋਈ ਰਾਜਾ ਹੋ ਕੇ ਵੀ ਇਹ ਨਹੀਂ ਕਹਿ ਸਕਦਾ ਮੈਂ ਨਹੀਂ ਮਰਨਾ। ਮੌਤ ਰਾਜਿਆਂ ਤੇ ਰੰਕ ਕੰਗਾਲਾਂ ਵਾਸਤੇ ਇੱਕ ਬਰਾਬਰ ਹੈ। ਮੌਤ ਦਾ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਭਾਈ ਮੌਤ ਨੂੰ ਚੇਤੇ ਰੱਖੋ, ਚਿੰਤਾ ਨਾ ਕਰੋ। ਚੇਤੇ ਰੱਖਣ ਨਾਲ ਰੱਬ ਚੇਤੇ ਆਉਣਾ ਹੈ, ਚਿੰਤਾ ਕਰਨ ਨਾਲ ਸਰੀਰ ਨੂੰ ਰੋਗ ਲੱਗਣਗੇ। ਇਸ ਲਈ ਤੂੰ ਚਿੰਤਾ ਨਾ ਕਰ ਮੌਤ ਦੀ, ਬਸ ਰੱਬ ਦਾ ਨਾਮ ਚੇਤੇ ਆਵੇ ਤੂੰ ਮੌਤ ਚੇਤੇ ਕਰ। ਜਿਹਨੂੰ ਮਰਨਾ ਯਾਦ ਉਹਨੂੰ ਰੱਬ ਦਾ ਨਾਮ ਕਦੇ ਵੀ ਨਹੀਂ ਭੁੱਲਦਾ। ਇਹ ਬਹੁਤ ਸੌਖਾ ਫਾਰਮੂਲਾ ਹੈ।
ਤੁਸੀਂ ਕਦੇ ਵੇਖੋਗੇ, ਗੱਡੀ ਵਿੱਚ ਆ ਰਹੇ ਹੋ, ਰਾਹ ਜਾਂਦਿਆਂ ਲੋਕ ਗੱਲਾਂ ਕਰਦੇ ਨੇ, ਹੱਸਦੇ ਖੇਡਦੇ ਨੇ, ਮੋਬਾਈਲ ਚਲਾਉਂਦੇ ਨੇ, ਅਚਾਨਕ ਕੋਈ ਮੂਹਰੇ ਆ ਜਾਏ, ਬ੍ਰੇਕਾਂ ਲਾਉਣੀਆਂ ਪੈ ਜਾਣ, ਸਭ ਕੁਝ ਭੁੱਲ ਜਾਂਦਾ। ਉਦੋਂ ਬੰਦੇ ਨੂੰ ਰੱਬ ਦਾ ਨਾਮ ਇੱਕ ਮਿੰਟ ਲਈ ਚੇਤੇ ਆਉਂਦਾ ਵੀ ਬਚ ਗਏ ਬਈ। ਕਿਸੇ ਦੂਜੇ ਦਾ ਰਾਹ ਜਾਂਦੇ ਐਕਸੀਡੈਂਟ ਵੇਖ ਲਓ, ਤੁਹਾਨੂੰ ਸਾਰੀਆਂ ਗੱਲਾਂ ਭੁੱਲ ਜਾਣਗੀਆਂ, ਆਪੇ ਰੱਬ ਦਾ ਨਾਮ ਚੇਤੇ ਆਉਂਦਾ ਵੀ ਆਹ ਵੇਖੋ ਕੀ ਹੋ ਗਿਆ, waheguru waheguru, ਬਸ ਲੋਕ ਉਦੋਂ ਰੱਬ ਦਾ ਨਾਮ ਲੈਂਦੇ। ਇਹਦਾ ਮਤਲਬ ਮੌਤ ਬੰਦੇ ਨੂੰ ਰੱਬ ਦਾ ਨਾਮ ਚੇਤੇ ਕਰਾਉਂਦੀ ਹੈ। ਕਿਸੇ ਨੂੰ ਕਾਲ ਚੇਤੇ ਆ ਜਾਏ, ਉਹਨੂੰ ਅਕਾਲ ਪੁਰਖ ਚੇਤੇ ਆਉਂਦਾ ਹੈ। ਤਾਂਹੀਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਈ ਬਸ ਮੌਤ ਚੇਤੇ ਰੱਖ, ਇਹੀ ਤਰੀਕਾ ਹੈ ਰੱਬ ਦੇ ਨੇੜੇ ਹੋਣ ਦਾ, ਹੋਰ ਇਹ ਤੋਂ ਸੌਖਾ ਤਰੀਕਾ ਕੋਈ ਨਹੀਂ। ਇੱਥੋਂ ਤੱਕ ਹਜ਼ੂਰ ਨੇ ਕਿਹਾ, ਤੂੰ ਚਾਹੁੰਦਾ ਵੀ ਤੇਰੀਆਂ ਚਿੰਤਾਵਾਂ ਮੁੱਕ ਜਾਣ। ਅੱਛਾ, ਜਿੰਨੇ ਦੁਨੀਆ ਵਿੱਚ ਲੋਕ ਆ, ਆਪਾਂ ਹਰ ਬੰਦਾ ਚਾਹੁੰਦਾ ਮੇਰੀ ਚਿੰਤਾ ਖਤਮ ਹੋ ਜਾਏ। ਅੱਜ ਰੋਗਾਂ ਦੇ ਨੱਬੇ ਪਰਸੈਂਟ ਕਾਰਨ ਚਿੰਤਾ ਹੈ। ਤੁਸੀਂ ਡਾਕਟਰ ਕੋਲ ਚਲੇ ਜਾਓ ਚੈੱਕਅਪ ਕਰਾਉਣ, ਤੁਹਾਡਾ ਬੀਪੀ ਬਲੱਡ ਪ੍ਰੈਸ਼ਰ ਵੱਧ ਹੈ, ਉਹ ਪਹਿਲਾਂ ਤੁਹਾਨੂੰ ਪੁੱਛਦਾ ਵੀ ਕੋਈ ਟੈਨਸ਼ਨ ਹੈ? ਤੁਸੀਂ ਕਹਿੰਦੇ ਜੀ ਨਹੀਂ, ਕੋਈ ਟੈਨਸ਼ਨ ਨਹੀਂ। ਕੋਈ ਚਿੰਤਾ ਹੈ ਤੈਨੂੰ ਭਾਈ? ਜੇ ਚਿੰਤਾ ਤੇ ਟੈਨਸ਼ਨ ਹੈ ਤਾਂ ਫਿਰ ਇਹ ਯਾਦ ਰੱਖਿਓ, ਸਰੀਰ ਨੂੰ ਰੋਗ ਪੈਦਾ ਹੁੰਦੇ ਨੇ। ਔਰ ਡਾਕਟਰ ਪਹਿਲਾਂ ਪੁੱਛਦਾ ਭਾਈ ਕੋਈ ਚਿੰਤਾ ਕੋਈ ਟੈਨਸ਼ਨ ਹੈ ਤੈਨੂੰ? ਉਹਦੇ ਨਾਲ ਸਰੀਰ ਵਿੱਚ ਇਹ ਹਰਕਤ ਹੋ ਰਹੀ ਹੈ, ਬੀਪੀ ਵੱਧ ਰਿਹਾ, ਕੋਲੇਸਟ੍ਰੋਲ ਵੱਧ ਰਹੇ ਨੇ, ਕੋਈ ਹੋਰ ਪ੍ਰੋਬਲਮ ਆ ਰਹੀ ਹੈ। ਤਾਂ ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜਾ ਤੇਰੀ ਚਿੰਤਾ ਦੂਰ ਹੋ ਜਾਏਗੀ, ਤੂੰ ਰੋਜ਼ ਦਿਨ ਵਿੱਚ ਇੱਕ ਵਾਰ ਮੌਤ ਚੇਤੇ ਕਰ ਲਿਆ ਕਰ। ਇੱਕ ਵਾਰ ਦਿਨ ਵਿੱਚ ਰੋਜ਼ ਯਾਦ ਕਰ ਲਿਆ ਕਰ ਵੀ ਤੂੰ ਮਰਨਾ ਹੈ, ਉਸ ਤੋਂ ਬਾਅਦ ਤੈਨੂੰ ਚਿੰਤਾ ਨਹੀਂ ਰਹੇਗੀ। ਕਿਉਂ? ਤੇਰੇ ਮਨ ਚੋਂ ਈਰਖਾ, ਦਵੈਸ਼, ਝਗੜੇ, ਰੋਲ ਸਭ ਕੁਝ ਮੁੱਕਣੇ ਸ਼ੁਰੂ ਹੋ ਜਾਣਗੇ। ਤੇਰਾ ਮਨ ਇੱਥੇ ਟਿਕ ਜਾਏਗਾ, ਭਾਈ ਠੀਕ ਹੈ ਜਿੱਥੇ ਕੁ ਰਹਿ ਰਹੇ, ਜੇ ਹੋਰ ਬਣਾ ਲਾਂਗੇ ਤਾਂ ਵੀ ਤਾਂ ਛੱਡ ਹੀ ਜਾਣਾ ਇੱਕ ਦਿਨ, ਹੋਰ ਕੋਈ ਜ਼ਿਆਦਾ ਜਾਇਦਾਦ ਜੋੜ ਲਾਂਗੇ ਤਾਂ ਵੀ ਤਾਂ ਇੱਕ ਦਿਨ ਛੱਡ ਹੀ ਜਾਣਾ, ਜੇ ਪੈਸੇ ਹੋਰ ਕੋਈ ਦਸ ਵੀਹ ਲੱਖ ਵੱਧ ਜੋੜ ਲਾਂਗੇ ਤਾਂ ਵੀ ਤਾਂ ਛੱਡ ਹੀ ਜਾਣਾ। ਜਦੋਂ ਮਰਨਾ ਯਾਦ ਆ ਜਾਏ ਉਦੋਂ ਚਿੰਤਾਵਾਂ ਮੁੱਕ ਜਾਂਦੀਆਂ, ਨਹੀਂ ਤਾਂ ਬੰਦਾ ਹਾਏ ਹਾਏ ਕਰੀ ਜਾਂਦਾ ਵੀ ਮੇਰਾ ਨਹੀਂ ਬਣਿਆ, ਉਹ ਬਣ ਗਿਆ, ਮੇਰੇ ਕੋਲ ਕਿਉਂ ਨਹੀਂ ਹੋਇਆ। ਬਹੁਤੇ ਹੁੰਦਿਆਂ ਵੀ ਲੋਕ ਦੁਖੀ ਨੇ। ਤਾਂ ਗੁਰੂ ਨੇ ਸਾਡੀ ਚਿੰਤਾ ਦੂਰ ਕੀਤੀ ਹੈ। ਉਹਦਾ ਰੀਜ਼ਨ, ਉਹਦਾ ਕਾਰਨ, ਉਹਦੀ ਦਵਾਈ ਇੱਕੋ ਹੀ ਦੱਸੀ ਹੈ ਕਿ ਬੰਦੇ ਖੋਜ ਦਿਲ ਹਰ ਰੋਜ਼। ਹਰ ਰੋਜ਼ ਦਾ ਅਰਥ ਐਵਰੀ ਡੇ, ਹਰ ਰੋਜ਼ ਦਾ ਅਰਥ ਹਰ ਦਿਨ, ਐਵਰੀ ਡੇ। ਕੀ ਚੇਤੇ ਕਰ? ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਜਾਂ ਤੈਨੂੰ ਪਰੇਸ਼ਾਨੀਆਂ ਨਹੀਂ ਹੋਣਗੀਆਂ। ਮਹਾਰਾਜ ਕੀ ਖੋਜੀਏ? ਕਹਿੰਦੇ ਬਸ ਇੱਕੋ ਹੀ ਗੱਲ ਯਾਦ ਰੱਖ ਰੋਜ਼, ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਇਹ ਦੁਨੀਆ ਮੇਲੇ ਦੀ ਨਿਆਈ ਹੈ, ਬਾਜ਼ਾਰ ਦੀ ਨਿਆਈ ਹੈ, ਸੱਜਣਾ ਪੱਕਾ ਰਹਿਣ ਦਾ ਟਿਕਾਣਾ ਨਹੀਂ ਹੈ। ਪੰਜਾਹ, ਸੱਠ, ਸੱਤਰ ਸਾਲ ਜੀ ਕੇ ਤੈਨੂੰ ਜਾਣਾ ਹੀ ਪੈਣਾ ਇੱਥੋਂ, ਤੂੰ ਇੱਥੇ ਪੱਕਾ ਨਹੀਂ ਰਹਿਣਾ। ਮੇਲੇ ਵਿੱਚ ਲੋਕ ਮੇਲਾ ਵੇਖਣ ਜਾਂਦੇ ਨੇ, ਕੋਈ ਕੁਰਸੀਆਂ ਮੰਜੇ ਡਾਹ ਕੇ ਬਹਿਣ ਨਹੀਂ ਜਾਂਦੇ ਉੱਥੇ ਪੱਕਾ ਬਹਿਣਾ ਮੇਲੇ 'ਚ, ਉਹ ਤਾਂ ਥੋੜੇ ਸਮੇਂ ਲਈ ਹੁੰਦਾ। ਬਾਜ਼ਾਰ ਵਿੱਚ ਲੋਕ ਸੇਲ ਪਰਚੇਜ ਲਈ ਜਾਂਦੇ ਨੇ, ਖਾਣ ਵਾਸਤੇ, ਖਰੀਦਣ ਵਾਸਤੇ, ਵੇਚਣ ਵਾਸਤੇ ਜਾਂਦੇ ਨੇ। ਕੋਈ ਬਾਜ਼ਾਰਾਂ 'ਚ ਮੰਜੇ ਡਾਹ ਕੇ ਬਹਿੰਦਾ ਵੀ ਬਾਜ਼ਾਰ ਵੀ ਇੱਥੇ ਖੁੱਲ੍ਹਾ ਹੈ, ਚੌੜਾ ਬਾਜ਼ਾਰ ਇੱਥੇ ਲਾ ਲਓ ਵੀ ਮੰਜਾ ਬਹਿੰਦੇ ਦੋ ਘੰਟੇ ਨੇ, ਉੱਥੇ ਬਹਿਣ ਵਾਸਤੇ ਨਹੀਂ ਹੈ। ਦੁਨੀਆ ਪੱਕਾ ਰਹਿਣ ਵਾਸਤੇ ਨਹੀਂ ਹੈ। ਇਸ ਸੰਸਾਰ ਵਿੱਚ ਤੂੰ ਸਿਰਫ ਉਮਰ ਬਤੀਤ ਕਰਨਾ ਹੈ, ਜਦੋਂ ਯਾਦ ਆ ਜਾਏ ਮੈਂ ਚਲੇ ਜਾਣਾ, ਉਦੋਂ ਬੰਦਾ ਪਾਪ ਨਹੀਂ ਕਰੇਗਾ, ਉਦੋਂ ਬੰਦਾ ਮਾੜਾ ਕਰਮ ਨਹੀਂ ਕਰੇਗਾ। ਜਦੋਂ ਮਰਨਾ ਯਾਦ ਹੈ ਉਦੋਂ ਰੱਬ ਦਾ ਨਾਮ ਚੇਤੇ ਆਏਗਾ। ਜਿਹਨੂੰ ਮਰਨਾ ਯਾਦ ਉਹਨੂੰ ਰੱਬ ਦਾ ਨਾਮ ਯਾਦ, ਜਿਹਨੂੰ ਰੱਬ ਦਾ ਨਾਮ ਚੇਤੇ ਆਵੇ ਉਹਦਾ ਦੁਨੀਆ ਤੇ ਆਉਣਾ ਵੀ ਸਫਲ, ਉਹਦਾ ਜਾਣਾ ਵੀ ਸਫਲ। ਸਾਧ ਸੰਗਤ, ਆਪਾਂ ਨਾਮ ਭਜਨ ਲੈ ਲੈਂਦੇ ਹਾਂ, ਮੈਂ ਨਾਮ ਭਜਨ ਲਿਆ ਹੋਇਆ ਜੀ, ਮੈਂ ਅੰਮ੍ਰਿਤ ਛਕਿਆ ਹੋਇਆ ਜੀ, ਮੈਂ ਫਲਾਨੇ ਗੁਰੂ ਤੋਂ ਨਾਮ ਲਿਆ ਹੋਇਆ। ਨਾਮ ਲੈਣ ਨਾਲ ਕੀ ਹੁੰਦਾ? ਕੁਝ ਵੀ ਨਹੀਂ। ਨਾਮ ਲੈਣ ਨਾਲ ਨਹੀਂ ਕੁਝ ਵੀ ਹੁੰਦਾ। ਫਲਾਨੀ ਜਗ੍ਹਾ ਤੋਂ ਨਾਮ ਲੈ ਲਿਆ ਜੀ, ਫਲਾਨੀ ਜਗ੍ਹਾ ਤੇ ਅੰਮ੍ਰਿਤ ਛਕਿਆ ਜੀ, ਅਸੀਂ ਨਾਮ ਲਿਆ ਸੀ, ਗੁਰੂ ਧਾਰਨ ਕੀਤਾ। ਉਹ ਗੁਰੂ ਜਦੋਂ ਨਾਮ ਭਜਨ ਲੈਂਦੇ, ਉਹ ਗੁਰੂ ਧਾਰਨ ਕਰੀਦੇ। ਗੁਰੂ ਦਾ ਮਕਸਦ ਹੈ ਤੈਨੂੰ ਰੱਬ ਦਾ ਨਾਮ ਚੇਤੇ ਆਵੇ ਰੋਜ਼। ਕਿਵੇਂ ਆਵੇ? ਤੂੰ ਮਰਨਾ ਯਾਦ ਰੱਖ ਬਸ। ਉਹ ਦਿੱਤਾ ਹੋਇਆ ਨਾਮ ਭਜਨ ਤਾਂ ਤੈਨੂੰ ਯਾਦ ਆਉਣਾ ਜੇ ਤੈਨੂੰ ਮਰਨਾ ਯਾਦ ਹੈ। ਜੇ ਮਰਨਾ ਯਾਦ ਨਹੀਂ, ਰੱਬ ਦਾ ਨਾਮ ਅੰਦਰੋਂ ਚੇਤੇ ਨਹੀਂ ਆਏਗਾ। ਸਾਧ ਸੰਗਤ, ਤਾਈਓ ਪਾਤਸ਼ਾਹ ਨੇ ਕਿਹਾ ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਵੇਲੇ ਨਾਮ ਅੰਦਰੋਂ ਚੇਤੇ ਆਉਂਦਾ, ਸੁੱਖ ਵੇਲੇ ਬੰਦਾ ਅੰਦਰੋਂ ਨਹੀਂ ਜਪਦਾ, ਸੁੱਖ ਵੇਲੇ ਨਹੀਂ ਅੰਦਰੋਂ ਜਪਦਾ। ਤਾਈਓ ਰੱਬ ਨੂੰ ਸੰਸਾਰ ਵਿੱਚ ਰੱਬ ਨੂੰ ਲੱਭਣ ਵਾਲਿਆਂ ਨੇ ਕਿਹਾ ਰੱਬਾ ਤੂੰ ਵਸਦਾ ਕਿਤੇ ਹੋਰ ਹੈ ਤੇ ਟਿਕਾਣਾ ਕਿਤੇ ਹੋਰ ਦੱਸਦਾ। ਦੁਨੀਆ ਤੈਨੂੰ ਸੁੱਖਾਂ ਵਿੱਚੋਂ ਲੱਭ ਰਹੀ ਹੈ, ਦੁਨੀਆ ਸੁੱਖ ਮੰਗ ਰਹੀ ਹੈ, ਪਰ ਤੂੰ ਸੁੱਖਾਂ ਵਿੱਚ ਨਹੀਂ, ਤੂੰ ਤਾਂ ਦੁੱਖਾਂ ਵਿੱਚ ਬੈਠਾ। ਕਿਉਂ? ਜਿਹੜਾ ਦੁੱਖ ਵਿੱਚ ਉਹ ਅੰਦਰੋਂ ਚੇਤੇ ਕਰਦਾ ਰੱਬ ਨੂੰ, ਰੱਬ ਤਾਂ ਉੱਥੇ ਹਾਜ਼ਰ ਹੈ, ਸੁੱਖ ਵਾਲੇ ਟਿਕਾਣੇ 'ਚ ਤਾਂ ਹੈ ਹੀ ਨਹੀਂ ਉਹ। ਰੱਬ ਤਾਂ ਉਸ ਜਗ੍ਹਾ ਤੇ ਹਾਜ਼ਰ ਹੈ ਜਿੱਥੇ ਕੋਈ ਅੰਦਰੋਂ ਯਾਦ ਕਰ ਰਿਹਾ, ਤੇ ਦੁੱਖ ਦਾਰੂ, ਦੁੱਖ ਵਾਲਾ ਬੰਦਾ ਅੰਦਰੋਂ ਚੇਤੇ ਕਰ ਰਿਹਾ।
ਪਾਤਸ਼ਾਹ ਨੇ ਬਚਨ ਕਹੇ, ਬਸ ਭਾਈ ਮਰਨਾ ਯਾਦ ਰੱਖ, ਫਿਰ ਤੈਨੂੰ ਰੱਬ ਦਾ ਨਾਮ ਚੇਤੇ ਆਏਗਾ। ਇਹ ਗੱਲ ਯਾਦ ਰੱਖ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ, ਫਿਰ ਤੈਨੂੰ ਪਰੇਸ਼ਾਨੀ ਨਹੀਂ ਹੋਏਗੀ। ਇੱਕ ਵਾਰ ਇਹ ਪੰਕਤੀ ਫਿਰ ਧਿਆਨ ਵਿੱਚ ਰੱਖ ਕੇ ਪੜ੍ਹੋ। ਹਜ਼ੂਰ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ। ਮਰਨਾ ਯਾਦ ਹੈ, ਰੱਬ ਦਾ ਨਾਮ ਕਦੇ ਵੀ ਨਹੀਂ ਭੁੱਲੇਗਾ, ਜਿੰਨੀ ਮਰਜ਼ੀ ਕਿਸੇ ਕੋਲ ਮਾਇਆ ਹੋਵੇ।